maharaja ranjit singh ਦਾ ਲਾਡਲਾ ਜਰਨੈਲ hari singh nalwa ਸ਼ਸਤਰ ਬਸਤਰ ਪਹਿਨ ਕੇ ਇਕੱਲਾ ਹੀ ਚਲੇ ਗਿਆ ਪਠਾਣ ਦੇ ਘਰ ਪ੍ਰਸ਼ਾਦ। ਉਹਨੇ ਇਲਾਕੇ ਦੇ ਪਠਾਣ ਬੜੇ ਬੜੇ ਜਵਾਨ ਸੂਰਮੇ ਜਿਹੜੇ ਬੜੇ ਬੜੇ ਬਹਾਦਰ ਸੀ, ਉਹਨਾਂ ਨੂੰ ਬੁਲਾ ਲਿਆ ਵੀ ਅੱਜ ਸਰਦਾਰ ਮੇਰੇ ਕਾਬੂ ਆ ਗਿਆ। ਬਹਿ ਗਏ ਚਾਰ ਚੁਫੇਰੇ ਸਾਰੇ ਹੀ, ਆਖੋ ਵਾਹਿਗੁਰੂ। ਇੱਕ ਕੁਐਸਚਨ ਕਰਦਾ ਜਿਹਨੇ ਸੱਦਿਆ ਸੀ ਘਰੋਂ, ਕੁਐਸਚਨ ਕਰਦਾ, ਸਰਦਾਰ ਜੀ ਮੈਂ ਤੁਹਾਨੂੰ ਧੋਖੇ ਨਾਲ ਬੁਲਾ ਲਿਆ, ਜੇ ਅਸੀਂ ਹੁਣ ਸਾਰੇ ਰਲ ਕੇ ਤੈਨੂੰ ਮਾਰ ਦਈਏ ਤੇ ਤੇਰੀ ਰੱਖਿਆ ਕੌਣ ਕਰੂ? ਇਹ ਅੰਦਰਲੀ ਊਰਜਾ ਸੀ। ਖਿੱਚ ਕੇ ਸ੍ਰੀ ਸਾਹਿਬ ਨੰਗਾ, ਇਹ ਕਰੂਗਾ ਰੱਖਿਆ ਮੇਰੀ। ਜੇ ਤੁਹਾਡੇ 'ਚ ਜਾਨ ਹੈਗੀ ਆ ਨਾ, ਆਓ ਮੇਰੇ ਤੇ ਅਟੈਕ ਕਰੋ। ਇਤਿਹਾਸ 'ਚ ਲਿਖਿਆ ਹੈ, ਆਖੋ ਵਾਹਿਗੁਰੂ, ਵੀ ਗਿਆਰਾਂ ਪਠਾਣਾਂ ਨੇ ਹਮਲਾ ਕੀਤਾ, ਇੱਕ ਅੱਖ ਦੇ ਫਰਕੇ 'ਚ ਗਿਆਰਾਂ ਦੇ ਗਿਆਰਾਂ ਪਠਾਣਾਂ ਦੇ ਸਿਰ ਲਾਤੇ। ਉਹ ਊਰਜਾ, ਉਹ ਊਰਜਾ ਕਿਹੜੀ ਸੀ? ਤੁਹਾਡੇ ਅੰਦਰ ਵੀ ਹੈਗੀ। ਕਿਤੇ ਇੱਕ ਦਿਨ ਵਿਚਾਰ ਰੋਕ ਕੇ ਦੋ ਮਿੰਟ ਲਈ ਬਹਿ ਲਓ, ਜੇ ਤੁਸੀਂ ਫਟਣਾ ਨਾ ਆ ਜਾਓ ਤੇ ਮੈਨੂੰ ਗੁਰੂ ਨਾਨਕ ਸਾਹਿਬ ਦੇ ਘਰ ਛੁੱਟਾ ਕਰ ਦਿਓ। ਵਿਚਾਰ ਨਹੀਂ ਰੁਕ ਰਹੇ, ਇੱਧਰੋਂ ਪਾਵਰ ਬਣ ਰਹੀ, ਉੱਧਰੋਂ ਖਿੰਡ ਜਾਂਦੀ। ਵਿਚਾਰ ਰੋਕ ਲਓ। ਉਹਦੇ ਲਈ ਮੈਂ ਦੱਸਿਆ ਤੁਹਾਨੂੰ ਵੀ ਖੱਬੀ ਖਾਂ ਬਣ ਕੇ।